ਹਾਂਜੀ, ਅੱਜ ਆਪਾਂ ਆਫਰ ਜੋ ਕਿ ਸਟਾਰਟਿੰਗ ਤੇ ਹੀ ਲਗਾ ਦਿੱਤੀ ਹੈ, ਆਫਰ ਤੇ ਜੋ ਸੂਟ ਨੇ, ਤੇ ਤੁਸੀਂ ਇਹ ਆਫਰ ਧਿਆਨ ਨਾਲ ਸੁਣ ਲੈਣਾ ਤੇ ਇਸ ਦੇ ਵਿੱਚੋਂ ਤੁਸੀਂ ਕੋਈ ਵੀ ਤਿੰਨ ਸੂਟ ਬਾਈ ਕਰ ਸਕਦੇ ਆ। ਤਿੰਨ ਸੂਟਾਂ ਦੀ ਆਫਰ ਹੈ ਤੇ ਇਹ ਰਹੇਗਾ ਜੀ ਕਾਟਨ ਰਿਓਨ। ਕਾਟਨ ਦੀ ਵੀ ਸ਼ਰਟ ਵੀ ਆ ਸਕਦੀ ਹੈ ਤੇ ਰਿਓਨ ਦੀ ਸ਼ਰਟ ਵੀ ਆ ਸਕਦੀ ਹੈ। ਇੱਕ ਸੌ ਪਝੱਤਰ ਵੱਡੇ ਪਨੇ 'ਚ ਤੇ ਨਾਰਮਲ ਪਨੇ ਦੇ ਵਿੱਚ ਬਾਟਮ ਰਹੇਗੀ, ਪਲੇਨ ਰਿਓਨ ਕਾਟਨ ਦੀ ਹੀ ਰਹੇਗੀ। ਵਿਦਆਊਟ ਦੁਪੱਟਾ ਇਹ ਸੂਟ ਮਿਲਣਗੇ ਤੁਹਾਨੂੰ ਤੇ ਤੁਸੀਂ ਤਿੰਨ ਸੂਟਾਂ ਦਾ ਪ੍ਰਾਈਸ ਆ ਨੌਂ ਸੌ ਨੜਿੰਨਵੇਂ। ਜੇ ਤੁਸੀਂ ਇਹਨਾਂ ਚੋਂ ਇੱਕ ਸੂਟ ਬਾਈ ਕਰਨਾ ਤਾਂ ਚਾਰ ਸੌ ਵਿੱਚ ਤੁਹਾਨੂੰ ਇੱਕ ਸੂਟ ਮਿਲੇਗਾ। ਤਿੰਨ ਸੂਟਾਂ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਸੈਂਡ ਕਰਕੇ ਨੌਂ ਸੌ ਨੜਿੰਨਵੇਂ ਵਿੱਚ ਤਿੰਨ ਸੂਟ ਬਾਈ ਕਰ ਸਕਦੇ ਹੋ। ਇਹ ਸੂਟ ਆ ਜੀ ਆਪਣੇ ਕੋਲ ਕਾਟਨ ਪ੍ਰਿੰਟਡ ਸ਼ਰਟ ਇੱਕ ਸੌ ਪਝੱਤਰ ਵੱਡੇ ਪਨੇ 'ਚ ਤੇ shirt and plain rayon cotton the bottom ਆ ਤੇ ਹਾਫ ਸ਼ਿਫੋਨ ਦਾ ਦੁਪੱਟਾ ਤੇ ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ, ਡਿਜ਼ਾਈਨਰ ਦੁਪੱਟਾ। ਇਸ ਦਾ ਪ੍ਰਾਈਸ ਛੇ ਸੌ ਨੜਿੰਨਵੇਂ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਨਿਊ ਡਿਜ਼ਾਈਨਰ ਸੂਟ ਆ ਗਏ ਤੇ ਕੈਮਰਿਕ ਕਾਟਨ ਦੀ ਡਿਜੀਟਲ ਪ੍ਰਿੰਟ ਸ਼ਰਟ ਤੇ ਬਾਟਮ ਇਸ ਦੇ ਨਾਲ ਦੋ ਮੀਟਰ ਦੀ ਵਰਕ ਵਾਲੀ, ਮਸਲੀਨ ਦਾ ਦੁਪੱਟਾ ਤੇ ਤੁਸੀਂ ਅੱਠ ਸੌ ਵਿੱਚ ਬਾਈ ਕਰ ਸਕਦੇ ਹੋ। ਦੁਪੱਟੇ ਤੇ ਵਰਕ। ਇਹ ਤੁਸੀਂ ਆਰਡਰ ਤੇ ਰੈਡੀ ਕਰਵਾ ਸਕਦੇ, ਡਿਸਕਾਊਂਟ ਚੱਲ ਰਿਹਾ ਇਹਨਾਂ ਸੂਟਾਂ ਤੇ ਡਿਸਕਾਊਂਟ। ਤੇ ਇਹ ਢਾਈ ਮੀਟਰ ਸ਼ਿਮਰ ਡਿਜੀਟਲ ਪ੍ਰਿੰਟ ਆਰੀ ਵਰਕ ਸ਼ਰਟ ਤੇ ਤਿੰਨ ਮੀਟਰ ਕਾਟਨ ਦੀ ਬਾਟਮ ਸੌਫਟ ਕੁਆਲਿਟੀ ਵਾਲੀ, ਸਵਾ ਦੋ ਮੀਟਰ ਇਸ ਦੇ ਨਾਲ ਦੁਪੱਟਾ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ। ਪ੍ਰਾਈਸ ਮੈਂਸ਼ਨ। ਇਹ ਵੀ ਤੁਸੀਂ ਆਰਡਰ ਤੇ ਰੈਡੀ ਕਰਵਾ ਸਕਦੇ ਹੋ। ਇਹ suit pure cotton rayon printed shirt ਰਹੇਗੀ ਤੇ ਇੱਕ ਸੌ ਪਝੱਤਰ ਵੱਡੇ ਪਣੇ 'ਚ ਸ਼ਰਟ ਆ ਤੇ ਰਿਓਨ ਬਾਟਮ ਰਹੇਗੀ ਤੇ ਡਿਜ਼ਾਈਨਰ ਦੁਪੱਟਾ, ਮਲ ਕਾਟਨ ਦਾ ਡਿਜ਼ਾਈਨਰ ਦੁਪੱਟਾ। ਅੱਠ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਆ ਰਹੇਗਾ ਜੀ ਆਪਣੇ ਕੋਲ ਵਰਕ ਵਾਲਾ ਢਾਈ ਮੀਟਰ ਨੈਚੁਰਲ ਕਰੇਪ ਦਾ ਸੂਟ ਆ ਤੇ ਮਸ਼ੀਨ ਵਰਕ ਹੋਇਆ ਬਾਜ਼ੂ ਤੇ ਵੀ, ਬਾਟਮ ਤੇ, ਸਵਾ ਦੋ ਮੀਟਰ ਦੁਪੱਟਾ ਮਸਲੀਨ ਦਾ, ਨੌਂ ਸੌ ਵੀਹ ਚ ਬਾਈ ਕਰ ਸਕਦੇ ਹੋ। ਇਹ ਸੂਟ ਨਵੇਂ ਆ ਗਏ ਜੀ, ਬਹੁਤ ਜ਼ਿਆਦਾ ਸੋਹਣੇ। ਪਿਓਰ ਨੈਚੁਰਲ ਕਰੇਪ ਦੇ ਵਿੱਚ ਢਾਈ ਮੀਟਰ ਸ਼ਰਟ ਆ ਤੇ ਢਾਈ ਮੀਟਰ ਪਾੜਾ ਸਿਲਕ ਦੀ ਬਾਟਮ ਆ, ਸਵਾ ਦੋ ਮੀਟਰ ਦੁਪੱਟਾ ਟੈਬੀ ਦਾ ਬੂਟੀ ਵਾਲਾ। ਸਤਾਰਾਂ ਸੌ ਨੱਬੇ ਚ ਤੁਸੀਂ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ। WhatsApp number ਆਪਣਾ ਸਕਰੀਨ ਤੇ ਦਿੱਤਾ ਹੁੰਦਾ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਜਾਮ ਕਾਟਨ ਤੇ, ਸੌਰੀ, ਜਾਮ ਕਾਟਨ ਦੇ ਹੀ ਸੂਟ ਰਹੇਗਾ, ਥ੍ਰੈਡ ਵਰਕ ਤੇ ਬਾਜ਼ੂ ਤੇ, ਬਾਟਮ ਤੇ ਤੇ ਸਵਾ ਦੋ ਮੀਟਰ ਮਸਲੀਨ ਦਾ ਦੁਪੱਟਾ ਅਤੇ ਗਿਆਰਾਂ ਸੌ ਪੰਜਾਹ ਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਇਹ ਪੰਜ ਮੀਟਰ ਕੋਲਕਾਤਾ ਮਸਲੀਨ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਸਵਾ ਦੋ ਮੀਟਰ ਇਸ ਦੇ ਨਾਲ ਸ਼ਿਫੋਨ ਦਾ ਦੁਪੱਟਾ, ਦੁਪੱਟੇ ਤੇ ਵੀ ਵਰਕ ਆ। ਸੱਤ ਸੌ ਪੰਜਾਹ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ WhatsApp number ਤੇ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।